ਹੈਲੋ ਜੀ, punjabi culture channel ਤੇ ਤੁਹਾਡਾ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈਣ ਚੱਲੇ ਹਾਂ ਆਪਣੇ ਘਰ ਦਾ ਫੈਮਿਲੀ ਮੈਂਬਰ। ਲੋ ਜੀ, ਆਪਾਂ ਚੱਲ ਪਏ ਸੀਗੇ। ਆਪਾਂ ਚੱਲੇ ਜੀ ਮਾਨਸਾ ਸਵਰਾਜ ਏਜੰਸੀ 855 ਟਰੈਕਟਰ ਲੈਣ। ਆਪਣਾ ਜਿਹੜਾ ਵੀ ਇਹ 855 ਟਰੈਕਟਰ ਆ, ਸਾਡੇ ਹੀ ਬੜੀ ਲੰਮੇ ਚਿਰ ਤੋਂ ਵੀ ਲੈਣ ਦੀ ਸਲਾਹ ਸੀਗੀ। ਸਾਡੇ ਮਨ 'ਚ ਵੀ ਇਹ ਟਰੈਕਟਰ ਲੈਣ ਦੀ ਬੜੀ ਹੀ ਰੀਝ ਸੀ, ਜੋ ਅੱਜ ਸਾਡੀ ਪੂਰੀ ਹੋਣ ਜਾ ਰਹੀ ਆ। ਲੋ ਜੀ, ਆਪਾਂ ਹੁਣ ਚੱਲਦੇ ਹਾਂ ਮਾਨਸਾ। ਲੋ ਜੀ, ਆਪਾਂ ਬਰੇ ਪਿੰਡ ਆ ਗਏ ਸੀ ਤੇ ਇੱਧਰ ਆਪਣੀਆਂ ਹੀ ਵੀ ਸਲਾਹਾਂ ਕਰ ਰਹੇ ਸੀਗੇ ਵੀ ਕਿਹੜਾ ਟਰੈਕਟਰ ਲਈਏ, ਵੀ ਕੀ ਹਿਸਾਬ ਕਿਤਾਬ, ਫਾਈਲ ਖਰਚਾ ਵਗੈਰਾ ਵਗੈਰਾ। ਤੇ ਆਪਾਂ ਮਗਰ ਬੈਠੇ ਆਪਣਾ ਮਨੋਰੰਜਨ ਕਰ ਰਹੇ ਹਾਂ। ਚਲੋ ਜੀ, ਆਪਾਂ ਮਾਨਸਾ ਜਾ ਕੇ ਤੁਹਾਨੂੰ ਮਿਲਦੇ ਹਾਂ।
ਮੈਂ ਤੁਹਾਨੂੰ ਦੱਸਦਾ ਜੀ।
ਲੋ ਜੀ, ਆਪਾਂ ਹੁਣ ਮਾਨਸਾ ਰੋਡ ਤੇ ਆ ਗਏ ਸੀ। ਬਸ ਇੱਥੋਂ ਥੋੜ੍ਹੀ ਦੂਰ ਹੀ ਆਪਣਾ ਮਾਨਸਾ ਜਿਹੜਾ ਵੱਡਾ ਪੁਲ ਆ, ਉਹ ਸਾਈਡ ਤੇ ਬੱਸ ਸਟੈਂਡ ਵਾਲੀ ਸਾਈਡ ਤੇ ਹੈਗਾ ਆਪਣਾ ਸਵਰਾਜ ਏਜੰਸੀ। ਤੇ ਹੁਣ ਆਪਾਂ ਤੁਹਾਨੂੰ ਸਵਰਾਜ ਏਜੰਸੀ 'ਚ ਮਿਲਦੇ ਹਾਂ। ਲੋ ਜੀ, ਆਪਾਂ ਸਵਰਾਜ ਏਜੰਸੀ 'ਚ ਪਹੁੰਚ ਗਏ ਸੀਗੇ। ਹੁਣ ਆਪਾਂ ਜਾ ਕੇ ਪਹਿਲਾਂ ਪੀਵਾਂਗੇ ਚਾਹ ਪਾਣੀ, ਫਿਰ ਆਪਾਂ ਦੇਖਾਂਗੇ ਟਰੈਕਟਰ ਤੇ ਤੁਹਾਨੂੰ ਵੀ ਦਿਖਾਉਂਦੇ ਆਪਾਂ ਅਲੱਗ-ਅਲੱਗ ਟਰੈਕਟਰ। ਇਹ ਖੜ੍ਹੇ ਨੇ ਸਾਰੇ ਸਵਰਾਜ 855 ਟਰੈਕਟਰ ਆ। ਜਿਹੜਾ ਸਾਰਿਆਂ ਨਾਲੋਂ ਮੂਹਰੇ ਇਹ ਹੈ ਚੇਂਜਰ ਗੇਅਰ ਵਾਲਾ ਟਰੈਕਟਰ, ਮਤਲਬ ਵੀ ਅੱਗੇ ਪਿੱਛੇ ਬਰਾਬਰ ਭੱਜਦਾ ਗਾ। ਚਲੋ ਜੀ, ਆਪਾਂ ਚਾਹ ਪਾਣੀ ਪੀ ਕੇ ਫਿਰ ਆਪਾਂ ਟਰੈਕਟਰ ਦੇਖਦੇ ਹਾਂ ਤੇ ਲੈਂਦੇ ਹਾਂ ਕੋਈ ਟਰੈਕਟਰ। ਆਪਾਂ 855, ਇਹ ਸਾਰੇ ਇੱਕੋ ਜਿਹੇ ਸੀਗੇ। ਆਪਾਂ ਇਹ ਟਰੈਕਟਰ ਲੈਤਾ ਗਾ ਤੇ ਹੁਣ ਇਹਦੇ ਇਹ ਕਰ ਰਹੇ ਨੇ ਡਿਜ਼ਾਈਨ ਵਗੈਰਾ ਲਾਉਣਗੇ, ਫੁਲਕਾਰੀ ਫੁਲਕੂਰੀ ਪਾਉਣਗੇ ਤੇ ਹਾਰ ਹੂਰ ਪਾਉਣਗੇ ਤੇ ਜਿਹੜਾ ਵੀ ਆਪਣੇ ਵਾਈਪਰ ਵੂਪਰ ਲਾਉਣਗੇ ਤੇ ਮੂਹਰੇ ਤੇ ਛਾਤਰੀ ਵਗੈਰਾ ਲਾ ਦੇਣਗੇ, ਜਿਹੜਾ ਸਮਾਨ ਏਜੰਸੀ ਵੱਲੋਂ ਮਿਲਦਾ ਗਾ। ਲੋ ਜੀ, ਇਹ ਸਾਰਾ ਤਿਆਰ ਕਰਤਾ ਸੀ, ਛਾਤਰੀ ਲਾਤੀ ਸੀਗੀ, ਮੂਹਰੇ ਬੈਂਪਰ ਲਾਤਾ, ਹਾਰ ਪਾਤਾ ਤੇ ਫੁਲਕਾਰੀ ਪਾਉਣਗੇ ਜੀ। ਚਲੋ ਜੀ, ਇਹਨੂੰ ਤਿਆਰ ਕਰ ਦਿੰਦੇ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਲੋ ਜੀ, ਤਿਆਰ ਕਰਕੇ ਅੰਦਰ ਲਿਆਏ ਸੀਗੇ। ਹੁਣ ਇੱਥੇ ਵੀ ਫੋਟੋ ਵਗੈਰਾ ਖਿੱਚਣਗੇ ਤੇ ਬਾਅਦ 'ਚ ਆਪਾਂ ਇੱਦੋਂ ਬਾਅਦ ਚੱਲਾਂਗੇ ਤੇ ਮਿੱਠਾ ਮੁੱਠਾ ਦਿੰਦੇ ਹਾਂ। ਜਿਹੜਾ ਮਿੱਠਾ ਲਿਆਏ ਸੀਗੇ ਤੇ ਹੁਣ ਆਪਾਂ ਸਾਰਿਆਂ ਨੂੰ ਵੰਡਾਂਗੇ ਪ੍ਰਸ਼ਾਦ। ਇਹਨੂੰ ਰਲਾ ਲਈਏ ਆਪਾਂ ਸਮਾਰ ਕੇ ਤੇ ਇੱਦੋਂ ਬਾਅਦ 'ਚ ਆਪਾਂ ਵੰਡਾਂਗੇ। ਪਹਿਲਾਂ ਆਪਾਂ ਲਵਾਵਾਂਗੇ ਟਰੈਕਟਰ 'ਤੇ ਭੋਗ ਤੇ ਇੱਦੋਂ ਬਾਅਦ 'ਚ ਵੰਡਾਂਗੇ ਸਾਰਿਆਂ ਨੂੰ ਪ੍ਰਸ਼ਾਦ। ਤੇ ਜੀ ਹੁਣ ਆਪਾਂ ਪਹਿਲਾਂ ਲਾਵਾਂਗੇ ਨਵੇਂ ਟਰੈਕਟਰ ਨੂੰ ਭੋਗ ਤੇ ਭੋਗ ਲਾ ਕੇ ਬਾਅਦ 'ਚ ਆਪਾਂ ਸਾਰਿਆਂ ਨੂੰ ਵੰਡਾਂਗੇ ਪ੍ਰਸ਼ਾਦ। ਤੇ ਹੁਣ ਆਪਾਂ ਟਰੈਕਟਰ ਨੂੰ ਭੋਗ ਲਾ ਕੇ ਬਾਅਦ 'ਚ ਆਪਾਂ ਵੰਡਦੇ ਹਾਂ ਪ੍ਰਸ਼ਾਦ।
ਲੋ ਜੀ, ਆਪਾਂ ਪ੍ਰਸ਼ਾਦ ਵੰਡ ਦਿੱਤਾ ਸੀ, ਹੁਣ ਹੋ ਰਹੀ ਆ ਗਰੁੱਪ ਫੋਟੋ ਤੇ ਉਦੋਂ ਬਾਅਦ ਚੱਲਾਂਗੇ। ਤੇ ਥੋੜ੍ਹਾ ਜਿਹਾ ਮੈਂ ਖੜ੍ਹਾ ਸੀਗਾ ਦਿੱਕਤ 'ਚ ਵੀ ਵਾਈਪਰ ਦੇ ਨਾਲ ਲੱਗਿਆ ਖੜ੍ਹਾ ਸੀਗਾ, ਤੁਹਾਨੂੰ ਵੀ ਲੱਗਦਾ ਹੋਊਗਾ ਕਿ ਮੈਂ ਥੋੜ੍ਹਾ ਟਾਈਟ ਖੜ੍ਹਾ ਸੀ। ਲੋ ਜੀ, ਆਪਾਂ ਟਰੈਕਟਰ ਬਾਹਰ ਕੱਢ ਲਿਆ ਤੇ ਇਹ ਤੋਂ ਬਾਅਦ 'ਚ ਆਪਾਂ ਹੁਣ ਚੱਲਦੇ ਆਂਗੇ ਬਾਹਰ ਤੇ ਲੈ ਕੇ ਚੱਲਦੇ ਹਾਂ ਟਰੈਕਟਰ। ਲੋ ਜੀ, ਆਪਾਂ ਫਾਈਨਲੀ ਟਰੈਕਟਰ ਲੈ ਲਿਆ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੇ ਸਾਡੀ ਵੀ ਬਹੁਤ ਲੰਮੇ ਸਮੇਂ ਤੋਂ ਮਨ ਦੀ ਰੀਝ ਸੀ ਮੇਰੇ ਮੰਮੀ ਹੋਣਾਂ ਦੀ ਵੀ ਆਪਾਂ ਜਦੋਂ ਵੀ ਲੈਣਾ ਟਰੈਕਟਰ, ਸਵਰਾਜ ਟਰੈਕਟਰ ਹੀ ਲੈਣਾ ਗਾ। ਤੇ ਵੀ ਆਪਾਂ ਹੁਣ ਅੱਜ ਆਪਣੀ ਜਿਹੜੀ ਮਨ ਦੀ ਰੀਝ ਪੂਰੀ ਹੋ ਚੁੱਕੀ ਹੈ। ਤੇ ਇੱਥੋਂ ਆਪਾਂ ਪਵਾਉਣਾ ਸੀ ਡੀਜ਼ਲ, ਕਿਉਂਕਿ ਉਹ ਜਿਹੜੇ ਵੀ ਏਜੰਸੀ ਵਾਲੇ ਹੁੰਦੇ ਆ, ਉਹ ਤਾਂ ਵੀ ਆਪਣਾ ਟਰਾਈ ਮਾਰਨ ਵਾਸਤੇ ਵੀ ਥੋੜ੍ਹਾ ਜਿਹਾ ਤੇਲ ਪਾਉਂਦੇ ਹੁੰਦੇ ਆ। ਤੇ ਇੱਥੋਂ ਆਪਾਂ ਤੇਲ ਪਵਾ ਲਿਆ, ਹੁਣ ਆਪਾਂ ਚੱਲਦੇ ਹਾਂ ਪਿੰਡ ਨੂੰ ਤੇ ਹੁਣ ਆਪਾਂ ਤੁਹਾਨੂੰ ਪਿੰਡ ਹੀ ਮਿਲਦੇ ਹਾਂ। ਲੋ ਜੀ, ਆਪਾਂ ਫਾਈਨਲੀ ਆਪਣੇ ਪਿੰਡ ਟਰੈਕਟਰ ਲੈ ਕੇ ਆ ਚੁੱਕੇ ਹਾਂ ਤੇ ਹੁਣ ਆਪਾਂ ਇੱਥੇ ਤੇਲ ਚੋਵਾਂਗੇ ਤੇ ਦੂਆ 'ਚ ਆਪਾਂ ਕਰਾਂਗੇ ਟਰੈਕਟਰ ਨੂੰ ਅੰਦਰ। ਲੋ ਜੀ, ਆਪਾਂ ਹੁਣ ਇੱਥੇ ਤੇਲ ਵਗੈਰਾ ਚੋ ਲਈਏ।
ਗਰੰਟੀ ਨੂੰ ਮਾਰ ਦੇ ਫੋਨ। ਰੱਬ ਸਭ ਨੂੰ ਵਧਾਵੇ ਬਾਈ। ਵਧੀਆ ਬਾਈ, ਵਧੀਆ। ਮੈਂ ਵੀ ਨਾਲ ਬਾਈ। ਆ ਜਾਓ। ਮੈਂ ਤੈਨੂੰ ਵਧਾਈ ਦੇ। ਰੱਬ ਸਭ ਨੂੰ ਵਧਾਵੇ ਬਾਈ। ਵਧਾਈਆਂ, ਵਧਾਈਆਂ, ਰੱਬ ਸਭ ਨੂੰ ਵਧਾਵੇ।
ਲੋ ਜੀ, ਅੱਜ ਦੇ ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ। ਵੀ ਸਭ ਨੂੰ ਬਹੁਤ ਬਹੁਤ ਵਧਾਈਆਂ, ਰੱਬ ਹਰੇਕ ਦੀਆਂ ਰੀਝਾਂ ਪੂਰੀਆਂ ਕਰੇ। ਲੋ ਓਕੇ, ਧੰਨਵਾਦ।